ہاں جی، ست شری اکال جی۔ JDS PB02 ਤੇ welcome ਕਰਦੇ ਆ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲੋ ਵੀਰ ਜੀ, ਅੱਜ ਉਸਤਾਦੀ ਸ਼ਾਗਿਰਦੀ ਤੋਂ ਬਾਅਦ ਪਗੜੀ ਦੀ ਰਸਮ ਹੋਣ ਜਾ ਰਹੀ ਆ ਜੀ। ਜਿੱਦਾਂ ਕਿ ਪਹਿਲੇ ਉਸਤਾਦੀ ਸ਼ਾਗਿਰਦੀ ਹੁੰਦੀ ਆ, ਫਿਰ ਖਲੀਫੇ ਕੀਤੇ ਜਾਂਦੇ ਨੇ, ਫਿਰ ਉਸਤਾਦੀ ਦੇ ਅਹੁਦੇ ਤੇ ਆਉਂਦੇ ਨੇ, ਠੀਕ ਹੈ ਜੀ। ਉਸਤਾਦੀ ਦੀ ਪੱਗ ਦਿੱਤੀ ਜਾ ਰਹੀ ਆ ਤੇ ਜੋ ਕਿ ਸਾਨੂੰ ਬੁਲਾਇਆ ਵਾ ਸਾਡੇ ਵੱਡੇ ਵੀਰ ਜੀ ਹੋਣੀਂ, ਠੀਕ ਹੈ ਜੀ, ਡੈਨੀ ਵੀਰ ਜੀ ਹੋਣਾਂ ਦੀ ਬਦੌਲਤ ਆਪਾਂ ਇੱਥੇ ਪਹੁੰਚੇ ਜੇ। ਡੈਨੀ ਵੀਰ ਜੀ ਹੋਣਾਂ ਨੇ ਸਾਨੂੰ ਇਨਵਾਈਟ ਕੀਤਾ ਸੀ, ਅਸੀਂ ਤਾਂ ਕਰਕੇ ਆਏ ਆਂ ਵੀਡੀਓ ਬਣਾਉਣ, ਠੀਕ ਹੈ ਜੀ। ਸਾਰਾ ਕੁਝ ਦੱਸਾਂਗੇ ਤੇ ਆਓ ਕਰਦੇ ਆਂ ਡੈਨੀ ਵੀਰ ਜੀ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਡੈਨੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਡੈਨੀ ਵੀਰ ਜੀ, ਅੱਜ ਜਿਹੜੀਆਂ ਪੱਗਾਂ ਦਿੱਤੀਆਂ ਜਾਣੀਆਂ ਨੇ, ਕਿਹਨਾਂ ਦੀ ਪੱਗ ਕਿਹਨਾਂ ਨੂੰ ਦਿੱਤੀ ਜਾਣੀ ਆ, ਇੱਕ ਜਣੇ ਦਾ ਨਾਂ ਦੱਸ ਦਿਓ, ਫਿਰ ਉਸ ਤੋਂ ਬਾਅਦ ਆਪਾਂ ਸਾਰਾ ਵੀਡੀਓ ਦੇ ਵਿੱਚ ਵਿਖਾਵਾਂਗੇ ਵੀ ਕਿਹੜੀ ਕਿਹੜੀ ਪੱਗ ਕਿਹਨਾਂ ਕਿਹਨਾਂ ਨੂੰ ਦਿੱਤੀ ਜਾਣੀ ਹੈ।
ਪਹਿਲੀ ਪੱਗ ਤੇ ਜੀ ਸਾਡੇ ਉਸਤਾਦ ਮਾਨਯੋਗ ਕਾਲਾ ਉਸਤਾਦ ਜੀ, ਜਿਹਨਾਂ ਨੂੰ ਭੰਗ ਉਸਤਾਦ ਦੇ ਨਾਮ ਤੋਂ ਮਸ਼ਹੂਰ ਨੇ।
ਹਾਂ, ਠੀਕ ਹੋ ਗਿਆ ਉਸਤਾਦ ਜੀ।
ਉਹਨਾਂ ਨੂੰ ਸੰਜੂ ਉਸਤਾਦ ਜੀ ਆਪਣੀ ਇੱਕ ਪੱਗ ਦੇ ਰਹੇ ਨੇ।
ਓਕੇ।
ਠੀਕ ਹੈ ਜੀ। ਅੱਗੋਂ ਮੇਰੇ ਜਿਹੜੇ ਉਸਤਾਦ ਜੀ ਨੇ, ਕਾਲਾ ਉਸਤਾਦ ਜੀ, ਉਹ ਅੱਗੋਂ ਆਪਣੀਆਂ ਪੱਗਾਂ ਆਪਣੇ ਸ਼ਾਗਿਰਦਾਂ ਨੂੰ ਦੇਣਗੇ, ਉਹਨਾਂ ਨੂੰ ਖਲੀਫੇ ਕਰਕੇ।
ਠੀਕ ਹੈ ਜੀ, ਖਲੀਫੇ ਕਰਕੇ। ਫਿਰ ਉਹ ਸਾਰਾ ਕੁਝ ਤੁਹਾਨੂੰ ਵੀਡੀਓ ਰਾਹੀਂ ਵਿਖਾਵਾਂਗੇ। ਆਪਣੇ ਚੈਨਲ ਤੇ ਜੁੜੇ ਰਹੋ। ਲੈ ਚੱਲਦੇ ਆਂ ਅੱਗੇ। ਹਾਂਜੀ, ਸਤਿ ਸ਼੍ਰੀ ਅਕਾਲ ਸੰਜੂ ਉਸਤਾਦ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਚਾਲ, ਠੀਕ ਠਾਕ ਜੀ?
ਬਸ ਠੀਕ ਹੈ ਜੀ, ਵਧੀਆ।
ਸੰਜੂ ਉਸਤਾਦ ਜੀ, ਅੱਜ ਆਪਾਂ ਪਹੁੰਚੇ ਆਂ, ਜਿੱਦਾਂ ਕਿ ਤੁਸੀਂ ਪਗੜੀ ਦੀ ਰਸਮ ਕਰਨ ਜਾ ਰਹੇ ਹੋ।
ਹਾਂਜੀ, ਹਾਂਜੀ।
ਠੀਕ ਹੈ ਜੀ। ਅੱਜ ਜਿੱਦਾਂ ਆਪਣੇ ਡੈਨੀ ਵੀਰ ਜੀ ਹੋਣਾਂ ਨੇ ਕਿਹਾ ਵਾ, ਭਾਜੀ ਹੋਣਾਂ ਨੇ ਵੀ ਕਾਲੇ ਉਸਤਾਦ ਜੀ ਉਰਫ ਭੰਗ ਉਸਤਾਦ ਜੀ।
ਹਾਂਜੀ, ਹਾਂਜੀ।
ਇਹਨਾਂ ਨੂੰ ਪੱਗ ਦੇਣ ਜਾ ਰਹੇ ਹੋ ਉਸਤਾਦੀ ਦੀ ਤੁਸੀਂ।
ਹਾਂਜੀ, ਹਾਂਜੀ, ਮੈਂ ਦੇ ਰਿਹਾ ਜੀ।
ਤੇ ਉਸਤਾਦ ਜੀ, ਪਹਿਲੇ ਤੁਹਾਡੇ ਕੋਲ ਕਿਹਨਾਂ ਦੀ ਪੱਗ ਹੈ ਜੀ?
ਮੇਰੇ ਕੋਲ ਨਿੱਕੇ ਉਸਤਾਦ ਦੀ ਪੱਗ ਹੈ ਜੀ।
ਇਹ ਕਿੰਨੇ ਉਸਤਾਦ ਜੀ?
ਨਿੱਕੇ ਉਸਤਾਦ ਦੀ ਪੱਗ ਹੈ।
ਨਿੱਕੇ ਉਸਤਾਦ ਜੀ ਹੋਣਾਂ ਦੀ। ਠੀਕ ਹੈ ਜੀ, ਤੁਹਾਡੇ ਕੋਲ ਦੋ ਪੱਗਾਂ ਹੋ ਗਈਆਂ, ਇੱਕ ਪੱਗ ਅੱਜ ਤੁਸੀਂ ਦੇਣ ਜਾ ਰਹੇ ਹੋ।
ਇੱਕ ਪੱਗ ਮੈਂ ਇਹਨਾਂ ਨੂੰ
ਠੀਕ ਹੈ ਜੀ, ਆਪਣੇ ਵਿੱਚ ਕੌਣ ਕੌਣ ਮੌਜੂਦ ਨੇ ਇੱਧਰ?
ਦੇਖੋ ਜੀ, ਇਹ ਨਿੱਕੇ ਉਸਤਾਦ ਜੀ ਗੋਹਾਲ ਮੰਡੀ ਤੋਂ।
ਹਾਂ, ਠੀਕ ਹੈ ਜੀ।
ਸਿੰਦਰ ਭਾਜੀ, ਲਾਡੀ ਉਸਤਾਦ ਜੀ ਕੜਿਆਂ ਵਾਲੇ, ਆਸ਼ੂ ਉਸਤਾਦ ਜੀ ਸੁਲਤਾਨਵਿੰਡ ਤੋਂ।
ਰੋਕੀ ਉਸਤਾਦ ਜੀ।
ਉਸਤਾਦ ਜੀ ਆਪਣਾ ਜੁੱਤੀਆਂ ਵਾਲੇ।
ਹਾਂਜੀ।
ਉਧਰੋਂ ਮੇਰਾ ਖਲੀਫਾ ਬੈਠਾ ਜੀ ਬਿੱਟੂ।
ਹਾਂ, ਠੀਕ ਹੈ ਜੀ।
ਪਿੱਛੇ ਮਾਰ ਲਓ ਸਰ।
ਠੀਕ ਹੈ ਜੀ, ਆਹ ਸਾਰੇ ਵੀਰ ਆਏ ਆਪਣੇ, ਠੀਕ ਹੈ ਜੀ। ਇੱਧਰ ਇਹ ਵੱਡੇ ਉਸਤਾਦ ਜੀ ਹੋਣੀਂ।
ਇਹ ਜੀ ਮੋਹਨ ਉਸਤਾਦ ਜੀ, ਸਭ ਤੋਂ ਪੁਰਾਣੇ ਤੇ ਲੀਜੈਂਡ ਉਸਤਾਦ ਜੀ।
ਠੀਕ ਹੈ ਜੀ, ਸ਼ਰੀਫਪੁਰੇ ਤੋਂ।
ਹਾਂ, ਸ਼ਰੀਫਪੁਰੇ ਤੋਂ।
ਠੀਕ ਹੋ ਗਿਆ ਜੀ।
ਠੀਕ ਹੈ।
ਤੇ ਇੱਧਰ ਚੇਅਰਮੈਨ ਸਾਹਿਬ ਆਪਣੇ, ਗੋਗੀ ਉਸਤਾਦ ਜੀ, ਚੇਅਰਮੈਨ ਸਾਹਿਬ, ਇੱਧਰ ਵੱਡੇ ਉਸਤਾਦ ਜੀ, DSP ਸਾਹਿਬ, ਕਪਲ ਕੌਸ਼ਲ ਉਸਤਾਦ ਜੀ ਹੋਣੀਂ, ਠੀਕ ਹੈ ਜੀ। ਤੇ ਨਾਲ ਆਏ ਹੋਏ ਸਾਰੇ ਮਹਿਮਾਨ, ਸਾਰੇ ਵੀਰ, ਖਲੀਫੇ, ਸ਼ਾਗਿਰਦ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆਂ ਜੀ। ਤੇ ਹਾਂਜੀ ਉਸਤਾਦ ਜੀ, ਹੁਣ ਆਪਾਂ ਲਈਏ ਫਿਰ ਇਜਾਜ਼ਤ?
ਹਾਂ, ਸ਼ੁਰੂ ਕਰੀਏ। ਲਓ ਜੀ, ਇਹ ਲਵਾਓ ਹੱਥ।
ਆ ਲਓ ਜੀ, ਲਵਾਓ ਜੀ ਹੱਥ, ਲਓ ਜੀ। ਆ ਲਓ ਜੀ।
ਲਵਾਓ ਉਸਤਾਦਾਂ ਦੇ ਹੱਥ।
ਆ ਲਵਾਓ ਜੀ, ਲਓ ਇਜਾਜ਼ਤ ਜੀ। ਆ ਲਓ ਜੀ, ਇਜਾਜ਼ਤ ਲੈਂਦੇ ਹੋਏ ਵੱਡੇ ਉਸਤਾਦ ਜੀ ਹੋਣਾਂ ਕੋਲ। ਠੀਕ ਹੈ ਜੀ।
ਆਓ ਜੀ ਉਸਤਾਦ ਜੀ।
ਲਓ ਉਸਤਾਦ ਜੀ।
ਠੀਕ ਹੈ ਜੀ। ودھائیاں ਜੀ ਸਾਰਿਆਂ ਨੂੰ ਜੀ। ਸਭ ਕੋਲੋਂ ਇਜਾਜ਼ਤ ਲਿੱਤੀ ਜਾ ਰਹੀ ਥੋੜ੍ਹੀ ਜਿਹੀ ਗੱਲ ਵੀ ਇੱਧਰ ਕਰ ਲਈਏ।
ਤੂੰ ਆ ਕੇ ਪਿੱਛੇ ਦਾ ਇੱਕ ਮਾੜਾ ਜਿਹਾ ਲਾਓ ਜੀ ਉਸਤਾਦ ਜੀ।
ਲਓ ਜੀ ਉਸਤਾਦ ਜੀ।
ਮੁਬਾਰਕਾਂ ਜੀ ਬਹੁਤ ਬਹੁਤ ਜੀ।
ਲਓ ਜੀ।
ہاں جی، ست شری اکال ਸੰਜੂ ਉਸਤਾਦ جی۔
ਆ ਲੋ ਜੀ।
ٹھیک ٹھاک جی، آ رہی آ جی۔
ਆ ਲੋ ਜੀ۔
ٹھیک ہے، ਸੰਜੂ ਉਸਤਾਦ ਜੀ ਨਾਲ۔
ਸੰਜੂ ਉਸਤਾਦ ਜੀ ਹੋਣੀਂ ਪੱਗ ਜਿੱਦਾਂ ਕਿ ਉਸਤਾਦ ਜੀ ਨੇ ਬੋਲ ਕੇ ਦੱਸਿਆ ਵਾ ਤੁਹਾਨੂੰ ਜੀ, ਡੈਨੀ ਵੀਰ ਜੀ ਹੋਣਾਂ ਨੇ ਵੀ ਦੱਸਿਆ ਵਾ। ਆ ਲੋ ਜੀ, ਪੂਰੀ ਕੰਪਲੀਟ ਪਗੜੀ ਦੀ ਰਸਮ ਹੋ ਗਈ ਹੈ ਜੀ, ਪੱਗ ਬੰਨ੍ਹਤੀ ਹੈ ਜੀ ਕਾਲੇ ਉਸਤਾਦ ਜੀ ਉਰਫ ਭੰਗ ਉਸਤਾਦ ਜੀ ਹੋਣਾਂ ਨੂੰ। ਠੀਕ ਹੈ ਜੀ, ਅੱਜ ਉਸਤਾਦੀ ਦੇ ਅਹੁਦੇ ਤੇ ਹੋ ਗਏ ਨੇ ਤੇ ਉਸਤਾਦ ਹੋਣਾਂ ਨੂੰ ਤੇ ਸੰਜੂ ਉਸਤਾਦ ਜੀ ਹੋਣਾਂ ਨੂੰ ਤੇ ਸੰਜੂ ਉਸਤਾਦ ਜੀ ਹੋਣਾਂ ਦੇ ਉਸਤਾਦ ਹੋਣਾਂ ਨੂੰ, ਸੰਜੂ ਉਸਤਾਦ ਜੀ ਹੋਣਾਂ ਦੀ ਸਾਰੀ ਦਫ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਠੀਕ ਹੋ ਗਿਆ ਜੀ, ਹੁਣ ਅੱਗੋਂ ਤੁਹਾਨੂੰ ਦੱਸਦੇ ਆਂ ਵੀ ਉਹਨਾਂ ਨੇ ਕਿਹਨਾਂ ਨੂੰ ਪੱਗ ਦੇਣੀ ਆ। ਠੀਕ ਹੈ ਜੀ, ਲਓ ਜੀ, ਕਰਾਓ ਜੀ ਮੂੰਹ ਮਿੱਠਾ।
ਮਿੱਠਾ ਕਰਾਓ ਜੀ ਉਸਤਾਦਾਂ ਨੂੰ।
ਲਓ ਜੀ।
ਆਹੋ, ਇੱਧਰ ਵੀ ਸਾਹਮਣੇ।
ਲੋ ਜੀ, ਮੁਬਾਰਕਾਂ ਹੋ ਗਈਆਂ ਉਸਤਾਦ ਜੀ ਤੁਹਾਨੂੰ ਬਹੁਤ ਬਹੁਤ ਜੀ, ਸੰਜੂ ਉਸਤਾਦ ਜੀ। ਜੀ ਡੈਨੀ ਵੀਰ ਜੀ, ਤੁਸੀਂ ਸਾਨੂੰ ਬੁਲਾਇਆ ਵਾ, ਠੀਕ ਹੈ ਜੀ, ਬਹੁਤ ਧੰਨਵਾਦ ਤੁਹਾਡਾ। ਤੇ ਕੀ ਕਹਿਣਾ ਚਾਹੋਗੇ ਪਗੜੀ ਦੀ ਰਸਮ ਬਾਰੇ ਅੱਜ ਜਿੱਦਾਂ ਕਿ?
ਸਾਡੇ ਉਸਤਾਦ ਹੋਣਾਂ ਨੂੰ ਪਗੜੀ ਬੰਨ੍ਹੀ, ਸਾਨੂੰ ਬਹੁਤ ਖੁਸ਼ੀ ਆ।
ਹਾਂ, ਠੀਕ ਹੈ ਜੀ।
ਤੇ ਹੁਣ ਅਗਾਂਹ ਅੱਗੋਂ ਸਾਰਿਆਂ ਨੂੰ ਬੱਝਣਗੀਆਂ।
ਹਾਂ, ਠੀਕ।
ਹੋਰ ਖੁਸ਼ੀਆਂ।
ਬਿਲਕੁਲ ਬਿਲਕੁਲ ਉਸਤਾਦ ਜੀ। ਸਨਮਾਨ ਕਰਦੇ ਹੋਏ ਜੀ।
ਮਾਨ ਸਨਮਾਨ ਕਰਦੇ ਹੋਏ ਜੀ, ਕਾਲੇ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕੀਤਾ ਗਿਆ ਜੀ। ਬਹੁਤ ਬਹੁਤ ਮੁਬਾਰਕਾਂ ਜੀ ਸੰਜੂ ਉਸਤਾਦ ਜੀ ਹੋਣਾਂ ਨੂੰ। ਤੇ ਨਾਲ ਹੀ ਜੀ ਅੱਗੋਂ ਫੇਰ
ਮਾਨ ਸਨਮਾਨ ਕਰਦੇ ਹੋਏ ਜੀ।
ਠੀਕ ਹੈ ਜੀ, ਕੀਤਾ ਗਿਆ ਜਨਾਬ।
ਠੀਕ ਹੋ ਗਿਆ ਜੀ।
ਠੀਕ, ਇਹਨਾਂ ਸਾਰਿਆਂ ਵੱਲੋਂ ਜੀ।
ਲੋ ਜੀ, ਜਿੱਦਾਂ ਕਿ ਕਾਲੇ ਉਸਤਾਦ ਜੀ ਹੋਣੀਂ ਆ, ਬਿੱਟੂ ਭਾਈ ਹੋਣੀਂ ਖਲੀਫੇ, ਠੀਕ ਹੈ ਜੀ, ਸੁਲਤਾਨਵਿੰਡ ਪਿੰਡ ਤੋਂ, ਠੀਕ ਹੈ ਜੀ। ਤੇ ਇਹਨਾਂ ਨੂੰ ਕਾਲੇ ਉਸਤਾਦ ਜੀ ਹੋਣੀਂ ਪੱਗ ਦੇ ਕੇ ਤੇ ਉਸਤਾਦੀ ਦਾ ਅਹੁਦਾ ਦੇ ਰਹੇ ਨੇ। ਉਸਤਾਦੀ ਦੀ ਪੱਗ ਦੇ ਤੀ ਹੈ ਜੀ ਕਾਲੇ ਉਸਤਾਦ ਜੀ ਹੋਣਾਂ ਨੇ। ਤੇ ਬਿੱਟੂ ਉਸਤਾਦ ਹੋਣਾਂ ਨੂੰ ਉਸਤਾਦੀ ਦੀ ਪੱਗ ਮਿਲਣ ਤੇ ਬਹੁਤ ਬਹੁਤ ਮੁਬਾਰਕਾਂ ਜੀ, ਤੇ ਸਾਰੀ ਦਫ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਕਰਾਓ ਜੀ ਮੂੰਹ ਮਿੱਠਾ ਜੀ। ਆ ਲੋ ਜੀ।
ਇੱਕ ਲੱਡੂ ਲੈ ਲਓ।
ਆਪਣੇ ਬਿੱਕੇ ਵੀਰ ਜੀ ਹੋਣੀਂ, ਆਪਣੇ ਬਿੱਕੇ ਵੀਰ ਜੀ ਹੋਣੀਂ ਮਾਨ ਸਨਮਾਨ ਕਰਦੇ ਹੋਏ ਜੀ ਆਪਣੇ ਉਸਤਾਦ ਜੀ ਹੋਣਾਂ ਦਾ ਜੀ। ਆ ਬਿੱਕੇ ਵੀਰ ਜੀ ਆਪਣੇ ਬ੍ਰਦਰ ਨੇ ਵੱਡੇ, ਠੀਕ ਹੈ ਜੀ। ਤੇ ਬਹੁਤ ਪਿਆਰ ਮਿਲਦਾ ਵਾ ਆਪਾਂ ਨੂੰ ਭਾਈ ਹੋਣਾਂ ਕੋਲ ਆ ਕੇ। ਤੇ ਭਾਈ ਹੋਣਾਂ ਨੇ ਮੈਨੂੰ ਘੱਟੋ ਘੱਟ 40 ਜੋੜੇ ਦਿੱਤੇ ਸੀ, ਮੈਂ ਵੀਡੀਓ ਵੀ ਲਾਈ ਆ। ਇਹ ਭਾਈ ਹੋਣਾਂ ਦੇ ਘਰੋਂ ਆਏ ਸੀ ਉਹ ਜੋੜੇ ਜੀ। ਆ ਲੋ ਜੀ, ਇਹ ਮਾਨ ਸਨਮਾਨ ਕਰਦੇ ਹੋਏ ਆਪਣੇ ਬਿੱਕੇ ਵੀਰ ਜੀ ਹੋਣੀਂ, ਠੀਕ ਹੈ ਜੀ। ਇਹ ਸੰਜੂ ਉਸਤਾਦ ਜੀ ਹੋਣਾਂ ਦਾ ਵੀ ਮਾਨ ਸਨਮਾਨ ਕਰਦੇ ਹੋਏ ਜੀ।
ਲੋ ਜੀ, ਸੰਜੂ ਉਸਤਾਦ ਜੀ ਹੋਣਾਂ ਦਾ ਵੀ ਆਦਰ ਮਾਨ ਸਤਿਕਾਰ ਕੀਤਾ ਗਿਆ ਵਾ। ਤੇ ਹੁਣ ਅੱਗੋਂ ਪੱਗ ਜਿਹੜੀ ਆ ਦਲਜੀਤ ਸਿੰਘ ਬਿੱਟੂ ਭਾਈ।
ਨਹੀਂ ਵੀਰ ਜੀ ਹੋਣਾਂ ਵੱਲੋਂ ਮਾਨ ਸਨਮਾਨ ਕਰਦੇ ਹੋਏ ਜੀ। ਸੰਜੂ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਸਾਹਿਬ ਦੀ ਹਾਜ਼ਰੀ ਦੇ ਵਿੱਚ, ਠੀਕ ਹੈ ਜੀ। ਹੱਥ ਰੱਖੋ ਦੋਵਾਂ ਦੇ, ਸਨੈਪ ਕਰਾ ਲਿਓ।
ਹਾਂਜੀ ਉਸਤਾਦ ਜੀ, ਅੱਜ ਆਪਾਂ ਆਏ ਆਂ ਜੀ ਸਾਰੇ, ਠੀਕ ਹੈ ਜੀ, ਤੁਹਾਨੂੰ ਇਨਵਾਈਟ ਕੀਤਾ ਵਾ ਆਪਣੇ ਰੋਕੀ ਉਸਤਾਦ ਜੀ ਚੁੰਨੀਆਂ ਵਾਲੇ, ਠੀਕ ਹੈ ਜੀ।
ਬਿਲਕੁਲ ਜੀ।
ਤੇ ਕੋਈ ਆਪਾਂ ਕੁਝ ਕਹਿਣਾ ਚਾਹੀਏ?
ਸਾਡੇ ਵੱਲੋਂ ਪਹਿਲੇ ਤੇ ਬਹੁਤ ਬਹੁਤ ਸਾਰੀਆਂ ਮੁਬਾਰਕਾਂ।
ਮੁਬਾਰਕਾਂ ਜੀ।
ਠੀਕ ਹੈ ਜੀ, ਸਾਰੀ ਪਾਰਟੀ ਨੂੰ ਇਹਨਾਂ ਦੀ ਤੇ ਆਪਣੇ
ਉਸਤਾਦ ਸ਼ਰਨਜੀਤ ਸਿੰਘ ਜੀ ਗੋਗੀ, ਠੀਕ ਹੈ ਜੀ, ਉਹਨਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ। ਠੀਕ ਹੈ ਜੀ। ਆਹ ਲਓ ਜੀ।
ਸਾਡੇ ਮੋਹਨ ਉਸਤਾਦ ਜੀ ਹੋਣੀਂ, ਇਹਨਾਂ ਦਾ ਵੀ ਜਿਹੜਾ ਵਾ ਮਾਨ ਸਨਮਾਨ ਕੀਤਾ ਗਿਆ ਜੀ ਸਭ ਦੀ ਹਾਜ਼ਰੀ ਦੇ ਵਿੱਚ। ਠੀਕ ਹੈ ਜੀ। ਹੋਰ ਅੱਗੋਂ ਕੋਈ ਮਾਨ ਸਨਮਾਨ ਵਾਲਾ?
ਹਾਂਜੀ ਉਸਤਾਦ ਜੀ, ਮੈਂ ਉਧਰ ਵੀਡੀਓ ਸ਼ੂਟ ਕਰਨ ਚੱਲ ਗਿਆ, ਗੁਸਤਾਖੀ ਮਾਫੀ। ਉਹ ਸਨਮਾਨ ਹੋਣ ਲੱਗ ਗਿਆ ਸੀ ਵੱਡੇ ਉਸਤਾਦ ਜੀ ਹੋਣਾਂ ਦਾ, ਚੇਅਰਮੈਨ ਸਾਹਿਬ ਦਾ, ਤੇ ਹੁਣ ਮੈਂ ਤੁਹਾਡੇ ਕੋਲ ਫੇਰ ਆ ਗਿਆ ਜੀ।
ਹਾਂਜੀ, ਹਾਂਜੀ। ਤੇ ਡੈਨੀ ਵੀਰ ਵੱਲੋਂ ਸਾਨੂੰ ਇਨਵਾਈਟ ਕੀਤਾ ਗਿਆ।
ਹਾਂ, ਠੀਕ ਹੈ ਜੀ।
ਸਾਰੀਆਂ ਮੁਬਾਰਕਾਂ ਡੈਨੀ ਵੀਰ ਨੂੰ ਵੀ। ਅੱਜ ਡੈਨੀ ਵੀਰ ਹੋਣੀਂ ਵੀ ਉਸਤਾਦੀ ਦੀ ਪੱਗ ਲੈਣ ਲੱਗੇ ਆ।
ਹਾਂ, ਠੀਕ ਹੈ ਜੀ।
ਤੇ ਕਾਲੇ ਉਸਤਾਦ ਹੋਣੀਂ ਜਿਹੜੇ ਭੰਗ ਉਸਤਾਦ ਦੇ ਨਾਂ ਤੋਂ ਮਸ਼ਹੂਰ ਨੇ, اوہناں دے ہی اپنا شاگرد نیں تے اوہناں دے خلیفے ہو کے تے اوہناں کول پگ لین لگے استادی دی۔
ہاں، ٹھیک ہو گیا جی۔
ہاں، اوہناں دی پگ ہی اگے ایہناں نوں ملن لگی اے۔
اوہی پگ ترن لگی اے۔
اگوں دی اگوں دئی جان گے نا۔
ہاں جی، بالکل، بالکل۔
سنگھ بٹو نوں دے تی، اگوں۔
ہاں جی، بالکل، بالکل۔ سارا کجھ وکھاواں گے آپاں ویڈیو تے اپنی۔ ہاں جی، کوریج کر رہے آں۔ ٹھیک ہو گیا استاد جی۔ آؤ لے چلدے آں اوہناں دے کول جی۔ جی۔ بٹو استاد جی ہونی اپنے استاد جی ہوناں دا مان سنمان کردے ہوئے جی۔ ٹھیک ہے جی۔ استاد جی ہوناں دا مان سنمان کیتا گیا جی بٹو استاد جی ہوناں ولوں، تے ایدھر وڈے استاد جی ہوناں دا وی مان سنمان کیتا گیا جی۔ آہ شندر استاد جی، نکے استاد جی ہوناں دا مان سنمان کردے ہوئے جی۔
لو جی، ایدھر لاڈی استاد جی نوں۔
ٹھیک ہے جی۔
ایدھر جی آ۔
آشو استاد جی دا مان سنمان کردے ہوئے جی۔
بٹو بھاجی ہونی۔
لاڈی استاد جی کڑے والے، اوہناں دا مان سنمان کردے ہوئے جی بٹو ویر جی ہونی، بٹو استاد جی ہونی پنڈ سلطان ونڈ توں۔ آ لو جی، روکی استاد جی ہونی دا مان سنمان کردے ہوئے جی۔ ٹھیک ہے جی۔ بٹو ویر جی ہوناں دا مان سنمان کردے ہوئے جی، کلو استاد جی ہوناں دا مان سنمان کیتا گیا جی۔ تے ویر جی کچہری والیاں دا مان سنمان کردے ہوئے جی۔ لو جی، جتھے ویر جی ہونی مبارکباد دے رہے آ جی۔
آہ کیہڑا سی چوتھا وی؟
آ لو جی۔
یار کیا کوئی
ایہہ خلیفے دا، ٹھیک ہے جی، خلیفہ کردے ہوئے، ٹھیک ہے جی۔
لو جی۔
ڈینی ویر جی ہوناں نوں۔
آ تن خلیفے کیتے آ جی۔
اک ڈینی ویر جی، اک بکے ویر جی تے بکے ویر جی نال سنی ویر جی ہونی، ٹھیک ہے جی۔ تن جنے کیتے نیں خلیفے تے خلیفے ہون تے بہت بہت مبارکاں ہون جی۔ جی، طوطے ویر جی ہوناں نوں خلیفہ کیتا جی۔ ٹھیک، چار خلیفے کیتے جے کالے استاد جی ہوناں نے۔ ٹھیک ہو گیا جی۔ تے چاراں دے آپاں تہانوں نام وی دس تے جے تے ملاقات وی کرا تی جے۔ ہاں جی کالے استاد جی۔
ہاں جی۔
جداں کہ اک پگ تسیں بٹو استاد جی ہوناں نوں دے تی۔ ٹھیک ہے جی، بٹو ویر جی ہوناں نوں استادی دی پگ دے کے استاد کرتا جی تسیں اج۔ ہاں جی۔ جیہڑی دوسری پگ ہے تہاڈی اج، اوہ تسیں ਲੋ ਜੀ, ਬਿੱਕੇ ਭਾਈ ਨੂੰ ਦੇ ਤੀ ਜੇ ਦੂਜੀ ਪੱਗ ਜੀ ਉਸਤਾਦ ਜੀ ਹੋਣਾਂ ਨੇ, ਤੇ ਬਹੁਤ ਬਹੁਤ ਮੁਬਾਰਕਾਂ ਬਿੱਕੇ ਭਾਈ ਤੁਹਾਨੂੰ ਤੇ ਤੁਹਾਡੀ ਸਾਰੀ ਦਫ ਨੂੰ।
وکرم نوں
ਜਿੱਦਾਂ ਕਿ ਪਹਿਲਾਂ ਖਲੀਫਾ ਕੀਤਾ ਸੀ, ਉਹ ਵੀ ਵੀਡੀਓ ਆਪਾਂ ਨਾਲ ਹੀ ਲਾਈ ਆ ਜੀ, ਤੇ ਹੁਣ ਪੱਗ ਦੀ ਰਸਮ ਕਰਤੀ ਆ ਜੀ। ਠੀਕ ਹੋ ਗਿਆ ਜੀ। ਤੇ ਇਹ ਵੀਰ ਜੀ ਹੁਣੀ ਮਾਨ ਸਨਮਾਨ ਕਰਦੇ ਹੋਏ ਜੀ। ਠੀਕ ਹੈ ਜੀ, ਬਿੱਕੇ ਵੀਰ ਜੀ ਹੋਣਾਂ ਦਾ ਪੂਰਾ ਨਾਮ ਬਿਕਰਮ ਆ, ਪਰ ਛੋਟਾ ਨਾਮ ਬਿੱਕੇ ਹੀ ਵੱਜਦਾ ਵਾ। ਬਿੱਕੇ ਭਾਈ ਢੋਲੀ ਮਹੱਲੇ ਤੋਂ, ਪਰ ਜਿਹੜੀ ਹੁਣ ਛੱਤ ਤਿਆਰ ਕਰਾਂਗੇ ਆਪਾਂ, ਉਹ ਕਰਾਂਗੇ ਪ੍ਰਤਾਪ ਨਗਰ। ਠੀਕ ਹੋ ਗਿਆ ਉਸਤਾਦ ਜੀ। ਲਓ ਉਸਤਾਦ ਜੀ, ਕਰਾਓ ਜੀ ਮੂੰਹ ਮਿੱਠਾ। ਆ ਲਓ ਜੀ, ਮੂੰਹ ਮਿੱਠਾ ਕਰਾਉਂਦੇ ਹੋਏ ਬਿੱਕੇ ਭਾਈ ਦਾ ਜੀ। ਠੀਕ ਹੈ ਜੀ, ਬਿੱਕੇ ਭਾਈ, ਉਸਤਾਦ ਜੀ ਹੋਣਾਂ ਦਾ ਵੀ ਕਰਾਓ ਜੀ ਮੂੰਹ ਮਿੱਠਾ। ਆ ਲਓ ਜੀ, ਉਸਤਾਦ ਜੀ ਹੋਣਾਂ ਦਾ ਮੂੰਹ ਮਿੱਠਾ ਕਰਾਉਂਦੇ ਹੋਏ। ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਤੇ ਬਿੱਕੇ ਵੀਰ ਜੀ ਹੋਣਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਲਓ ਜੀ, ਦੇਬੂ ਉਸਤਾਦ ਜੀ ਹੋਣਾਂ ਨੂੰ ਮਾਨ ਸਨਮਾਨ ਕਰਦੇ ਹੋਏ ਜੀ ਬਿੱਟੂ ਉਸਤਾਦ ਜੀ ਹੋਣੀ। ਠੀਕ ਹੈ ਜੀ, ਮਾਨ ਸਨਮਾਨ ਦਿੰਦੇ ਹੋਏ। ਦੇਬੂ ਵੀਰ ਜੀ ਥੋੜ੍ਹਾ ਲੇਟ ਹੋ ਗਏ ਨੇ, ਕੋਈ ਰੁਝਾਵਿਆਂ ਕਰਕੇ, ਕੁਛ ਟ੍ਰੈਫਿਕ ਹੀ ਬਹੁਤ ਜ਼ਿਆਦਾ ਵਾ ਅੱਜ ਸ਼ਹਿਰ ਦੇ ਵਿੱਚ, ਉਹਦੇ ਕਰਕੇ ਜੀ। ਬਿੱਕੇ ਭਾਈ ਡੈਨੀ ਵੀਰ ਜੀ ਹੋਣਾਂ ਨੂੰ ਮਾਨ ਸਨਮਾਨ ਕਰਦੇ ਹੋਏ ਜੀ ਬਿੱਕੇ ਉਸਤਾਦ ਜੀ ਹੋਣੀ। ਨਿੱਕਾ ਵੀਰ ਡੈਨੀ ਵੀਰ ਜੀ ਨੂੰ ਮਾਨ ਸਨਮਾਨ ਕਰਦੇ ਹੋਏ ਜੀ ਬਿੱਕੇ ਉਸਤਾਦ ਜੀ ਹੋਣੀ। ਠੀਕ ਹੈ ਜੀ, ਡੈਨੀ ਵੀਰ ਜੀ ਹੋਣਾਂ ਨੂੰ ਪੱਗ ਦੇ ਰਹੇ ਨੇ। ਲਓ ਜੀ, ਆਹ ਡੈਨੀ ਵੀਰ ਜੀ ਹੋਣਾਂ ਨੂੰ ਉਸਤਾਦੀ ਦੀ ਪੱਗ ਮਿਲਣ ਤੇ ਬਹੁਤ ਬਹੁਤ ਮੁਬਾਰਕਾਂ ਜੀ। ਇਹ ਡੈਨੀ ਭਾਈ ਹੋਣਾਂ ਦੀ ਬਦੌਲਤ ਹੀ ਆਪਾਂ ਇੱਥੇ ਪਹੁੰਚੇ ਆਂ ਜੀ।
ਸਾਡੇ ਵੱਲੋਂ ਬਹੁਤ ਬਹੁਤ ਸਾਰੀਆਂ ਮੁਬਾਰਕਾਂ।
ਠੀਕ ਹੈ, ਆਪਣੇ ਵੱਡੇ ਭਰਾ ਨੇ ਤੇ ਮੇਰੀ ਪੂਰੀ ਸਪੋਰਟ ਕਰਦੇ ਨੇ ਭਾਈ। ਇੱਧਰ ਆਪਣੇ ਸੰਜੂ ਉਸਤਾਦ ਜੀ ਹੋਣੀ, ਠੀਕ ਹੈ ਜੀ, ਜਿੱਦਾਂ ਕਿ ਸ਼ਨੀ ਮੰਦਰ ਵਾਲੇ ਵੱਜਦੇ ਨੇ, ਬਹੁਤ ਮਸ਼ਹੂਰ ਨੇ ਸੰਜੂ ਉਸਤਾਦ ਜੀ ਹੋਣੀ, ਬਹੁਤ ਪੁਰਾਣੇ ਉਸਤਾਦ ਨੇ ਤੇ ਇਹ ਵੀ ਬਹੁਤ ਇੱਜ਼ਤ ਮਾਨ ਦਿੰਦੇ ਨੇ। ਤੇ ਉਸਤਾਦ ਜੀ ਹੋਣਾਂ ਦੇ ਕੋਲ ਹੀ ਮੇਰੀ ਡਿਊਟੀ ਆ, ਠੀਕ ਹੈ ਜੀ। ਤੇ ਉਸਤਾਦ ਜੀ ਹੋਣੀ ਬਹੁਤ ਇੱਜ਼ਤ ਮਾਨ, ਮਤਲਬ ਘਰ ਦੇ ਵਿੱਚ ਕਦੀ ਵੀ ਆਪਾਂ ਨੂੰ ਨਾਂਹ ਨਹੀਂ ਹੋਈ, ਜਦੋਂ ਮਰਜ਼ੀ ਸਵੇਰੇ ਸ਼ਾਮ ਜਾ ਕੇ ਬੂਹਾ ਖੜਕਾ ਲਈ ਦਾ। ਮਤਲਬ ਸੰਜੂ ਉਸਤਾਦ ਜੀ ਹੋਣ ਭਾਵੇਂ ਨਾ ਹੋਣ, ਸਾਡੀ ਪੂਰੀ welcome ਆ ਜੀ ਘਰੇ ਜਾ ਕੇ।
ਉਸਤਾਦ ਜੀ, ਇੱਧਰ ਕਰਾਓ ਤੁਸੀਂ ਹੱਥ।
ਹਾਂਜੀ ਉਸਤਾਦ ਜੀ।
ਬਹੁਤ ਬਹੁਤ ਵਧਾਈਆਂ ਡੈਨੀ ਵੀਰ ਨੂੰ, ਸਾਡੇ ਬਾਜਵਾ ਗਰੁੱਪ ਵੱਲੋਂ, ਸਭ ਵੀਰਾਂ ਨੂੰ, ਉਸਤਾਦਾਂ ਨੂੰ, ਚੇਅਰਮੈਨ ਸਾਹਿਬ ਨੂੰ, ਜਿੰਨੇ ਵੀ ਛੋਟੇ ਵੱਡੇ ਵੀਰ ਆ ਜੀ।
ਜਿਹੜੇ ਵੀ ਪਹੁੰਚੇ ਨੇ, ਜਿਹੜੇ ਨਹੀਂ ਵੀ ਆ ਸਕੇ, ਉਹਨਾਂ ਨੂੰ ਵੀ ਵਧਾਈਆਂ ਜੀ।
ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਆ ਲਓ ਜੀ।
ਜੀ ਭਾਈ ਹੋਣਾਂ ਨੂੰ ਜਿਹੜੀ ਆ ਉਸਤਾਦੀ ਦੀ ਪੱਗ ਮਿਲੀ ਆ ਸਭ ਦੀ ਮੌਜੂਦਗੀ ਦੇ ਵਿੱਚ, ਬਹੁਤ ਬਹੁਤ ਮੁਬਾਰਕਾਂ ਜੀ। ਡੈਨੀ ਭਾਈ ਤੁਹਾਨੂੰ, ਸੰਜੂ ਉਸਤਾਦ ਜੀ ਤੁਹਾਨੂੰ, ਤੁਹਾਡੀ ਸਾਰੀ ਪਾਰਟੀ ਨੂੰ, ਜਿੰਨੇ ਖਲੀਫੇ, ਜਿੰਨੇ ਸਾਰਿਆਂ ਨੂੰ ਬਹੁਤ ਬਹੁਤ ਜੀ ਮੁਬਾਰਕਾਂ।
ਬਿੱਕੇ ਵੀਰ ਜੀ, ਕਰਾਓ ਮੂੰਹ ਮਿੱਠਾ ਜੀ। ਫੇਰ ਕਰਾ ਦਿਓ, ਕੋਈ ਗੱਲ ਨਹੀਂ ਭਾਈ। ਲਓ ਜੀ।
ਸੰਜੂ ਸਾਹਿਬ, ਤੁਸੀਂ ਵੇਖੋ ਨਾ ਸਾਹਮਣੇ ਇੱਕ ਮਿੰਟ, ਮੂੰਹ ਮਿੱਠਾ ਹੁੰਦਾ।
ਇਹ ਰੋਕੀ ਉਸਤਾਦ ਜੀ, ਇੱਧਰ ਨੂੰ ਧਿਆਨ ਕਰਿਓ। ਸੰਜੂ ਉਸਤਾਦ ਜੀ, ਇੱਧਰ ਵੇਖਿਓ। ਇਹ ਲਓ ਜੀ, ਰੋਕੀ ਉਸਤਾਦ।
ਬੋਲੋ ਉਸਤਾਦ ਜੀ ਦੁਬਾਰਾ।
ਕਿ ਮੇਰਾ ਖਲੀਫਾ ਵੀ ਆ ਮੇਰੇ ਉਸਤਾਦ ਹੋਣਾਂ ਦਾ। ਅੱਛਾ। ਉਹਨੂੰ ਮੈਂ ਇੱਕ ਪੱਗ ਆਪਣੀ
ਇਹਨਾਂ ਨੂੰ ਇਹ ਸ਼ਾਗਿਰਦ ਆ ਪਹਿਲਾਂ?
ਸੰਨੀ।
ਖਲੀਫਾ ਕੀਤਾ ਹੁਣੇ ਈ।
ਖਲੀਫਾ ਨੇ ਕੀਤਾ ਜੀ।
ਖਲੀਫਾ ਕੀਤਾ, ਅੱਛਾ।
ਉਸਤਾਦ ਹੋਣਾਂ ਦਾ ਖਲੀਫਾ ਨਾ।
ਉਹ ਤੂੰ ਬਾਹਰ ਗਿਆ ਸੀ ਨਾ।
ਅੱਛਾ, ਅੱਛਾ, ਮੈਂ ਤਾਂ ਹੀ ਉਸਤਾਦ
ਇਹ ਜੇਹੜੇ ਅਸੀਂ ਚਾਰ ਖਲੀਫੇ ਹੋਏ ਆ, ਚਾਰਾਂ ਖਲੀਫਿਆਂ ਦੇ ਵਿੱਚ ਇੱਕ ਆਹ ਵੀ।
ਹਾਂ ਹੁਣ ਮਤਲਬ ਅੱਗੋਂ ਦੱਸੋ ਵੀ।
ਠੀਕ ਹੋ ਗਿਆ ਜੀ। ਦੋ ਜਣਿਆਂ ਨੂੰ ਉਸਤਾਦੀ ਦੀ ਪੱਗ ਮਿਲ ਗਈ ਹੈ ਜੀ ਤੇ ਤੀਜੇ ਵੀਰ ਨੂੰ ਉਸਤਾਦੀ ਦੀ ਪੱਗ ਮਿਲਣ ਲੱਗੀ ਹੈ ਜੀ। ਠੀਕ ਹੈ ਜੀ, ਹੁਣ ਡੈਨੀ ਭਾਈ ਤੁਸੀਂ ਦੇ ਰਹੇ ਹੋ ਪੱਗ?
ਹਾਂਜੀ, ਹਾਂਜੀ।
ਸੋਨੂ ਵੀਰ ਜੀ ਹੋਣਾਂ ਨੂੰ।
ਹਾਂ, ਮੈਂ ਇੱਕ ਆਪਣੀ
ਸੰਨੀ, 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 ਸੋਨੂ ਨਹੀਂ।
ਸੰਨੀ ਵੀਰ ਨੂੰ, ਸੌਰੀ।
ਲਓ ਜੀ, ਸੰਨੀ ਉਸਤਾਦ ਜੀ ਹੋਣਾਂ ਨੂੰ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਸੰਨੀ ਵੀਰ ਖਲੀਫੇ ਵੱਲੋਂ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਵੀਰ ਵੱਲੋਂ ਜਿਹੜਾ ਸਨਮਾਨ ਡੈਨੀ ਉਸਤਾਦ ਜੀ ਹੋਣਾਂ ਦਾ ਕੀਤਾ ਜਾ ਰਿਹਾ ਵਾ।
ਠੀਕ ਹੈ ਜੀ।
ਠੀਕ ਹੈ।
ਬਸ ਜੀ।
ਲਓ ਜੀ, ਇੱਧਰ ਸਾਹਮਣੇ ਜੀ, ਸਾਹਮਣੇ ਇੱਧਰ ਸਨੈਪ। ਸੰਜੂ ਉਸਤਾਦ ਜੀ।
ਜੀ।
ਬਹੁਤ ਬਹੁਤ ਮੁਬਾਰਕਾਂ ਜੀ।
ਦੋ ਪੱਗਾਂ, ਇੱਕ ਉਸਤਾਦ ਨੇ ਮੇਰੇ ਗੁਰੂ ਭਾਈ ਨੇ ਪੱਗ ਦਿੱਤੀ ਜਿਹੜੀ, ਉਹਨਾਂ ਚੋਂ ਇੱਕ ਦੋ ਪੱਗਾਂ ਦੀ ਇੱਕ ਪੱਗ ਮੈਂ ਆਪਣੇ ਗੁਰ ਭਾਈ ਨੂੰ ਸੰਨੀ ਨੂੰ ਬੰਨ੍ਹ ਰਿਹਾ।
ਬੰਨ੍ਹ ਰਿਹਾ, ਠੀਕ ਹੋ ਗਿਆ ਜੀ। ਮੁਬਾਰਕਾਂ ਭਾਈ ਤੁਹਾਨੂੰ, ਕਵਰ ਪੱਗ।
ਲਓ ਜੀ, ਲਓ ਆ ਗਿਆ ਉਸਤਾਦ ਜੀ ਹੋਣਾਂ ਕੋਲ। ਪਹਿਲੇ ਸੰਜੂ ਉਸਤਾਦ ਜੀ ਹੋਣਾਂ ਕੋਲ ਹੱਥ ਲਵਾਉਂਦੇ ਹੋਏ ਪੱਗ ਨੂੰ। ਠੀਕ ਹੈ ਜੀ, ਆਸ਼ੂ ਉਸਤਾਦ ਜੀ ਹੋਣਾਂ ਕੋਲ, ਇੱਧਰ ਸਾਰੇ ਉਸਤਾਦਾਂ ਜੀ ਕੋਲ।
ਚੇਅਰਮੈਨ ਸਾਹਿਬ, ਹੱਥ ਲਾਓ ਜੀ।
ਚੇਅਰਮੈਨ ਸਾਹਿਬ ਕੋਲ ਹੱਥ ਲਵਾਓ ਜੀ। ਆਹ ਲਓ ਜੀ।
ਭਾਈ ਹੋਣੀ ਆ, ਸ਼ਿੰਦਰ ਭਾਈ, ਲਾਓ ਹੱਥ ਜੀ ਸਾਹਿਬ ਨੂੰ ਜੀ।
ਆਹ ਸਾਰੇ ਉਸਤਾਦਾਂ ਕੋਲ ਇਜਾਜ਼ਤ ਲੈਂਦੇ ਆ ਲਓ ਜੀ, ਡੈਨੀ ਵੀਰ ਜੀ ਹੋਣਾਂ ਨੇ ਸੰਨੀ ਵੀਰ ਨੂੰ ਪੱਗ ਦਿੱਤੀ ਏ, ਠੀਕ ਹੈ ਜੀ।
ਆਓ ਖਲੀਫਾ ਸਾਹਿਬ ਦੇ ਲਵਾਓ।
ਡੈਨੀ ਵੀਰ ਜੀ ਹੋਣਾਂ ਨੂੰ ਤੇ ਸੰਨੀ ਵੀਰ ਨੂੰ ਉਸਤਾਦੀ ਦੇ ਅਹੁਦੇ ਤੇ ਆਉਣ ਤੇ ਬਹੁਤ ਬਹੁਤ ਮੁਬਾਰਕਾਂ ਜੀ, ਠੀਕ ਹੈ ਜੀ। ਤੇ ਵਿੱਕੇ ਵੀਰ ਜੀ ਵੱਲੋਂ ਮਾਨ ਸਨਮਾਨ ਕੀਤਾ ਗਿਆ ਏ ਸੰਨੀ ਵੀਰ ਦਾ।
ਚਲੋ ਜੀ ਹੁਣ।
ਇੱਕ ਮਿੰਟ ਜੀ।
ਸੰਜੂ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ। ਆ ਲਓ ਜੀ।
ਆ ਜੀ ਨਾਲ ਉਹ ਜਿਹੜਾ ਵਾ।
ਆ ਲਓ ਜੀ, ਵਿੱਕੇ ਵੀਰ ਜੀ ਹੋਣੀਂ, ਵਿੱਕੇ ਉਸਤਾਦ ਜੀ ਹੋਣੀਂ ਤੇ ਡੈਨੀ ਉਸਤਾਦ ਜੀ ਹੋਣੀਂ।
ਦਾ ਆਦਰ ਮਾਨ ਸਤਿਕਾਰ ਕੀਤਾ।
ਇਹ ਵੱਡੇ ਮੋਹਨ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ। ਠੀਕ ਹੈ ਜੀ। ਜੀ ਵਿੱਕੇ ਵੀਰ ਜੀ, ਵਿੱਕੇ ਉਸਤਾਦ ਜੀ ਹੋਣੀਂ ਆਪਣੇ ਉਸਤਾਦ ਜੀ ਦਾ ਮਾਨ ਸਨਮਾਨ ਕਰਦੇ ਹੋਏ। ਠੀਕ ਹੈ ਜੀ। ਤੇ ਇਹ ਡੈਨੀ ਵੀਰ ਜੀ ਵੀ। ਆ ਲਓ ਜੀ, ਡੈਨੀ ਉਸਤਾਦ ਜੀ ਹੋਣੀਂ ਵੀ ਮਾਨ ਸਨਮਾਨ ਕਰਦੇ ਹੋਏ ਜੀ ਆਪਣੇ ਕਾਲੇ ਉਸਤਾਦ ਜੀ ਹੋਣਾਂ ਦਾ।
ਸੰਜੂ ਉਸਤਾਦ ਜੀ।
ਸੰਜੂ ਉਸਤਾਦ ਜੀ, ਇੱਧਰ ਵੇਖਿਓ।
ਉਸਤਾਦ ਜੀ, ਸਨੈਪ ਕਰਾ ਲਿਓ ਇੱਧਰ।
ਚੇਅਰਮੈਨ ਸਾਹਿਬ ਹੋਣਾਂ ਦਾ ਮਾਨ ਸਨਮਾਨ ਕੀਤਾ ਗਿਆ ਜੀ ਡੈਨੀ ਵੀਰ ਜੀ ਹੋਣਾਂ ਵੱਲੋਂ। ਜੀ ਮੋਹਨ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਡੈਨੀ ਵੀਰ ਜੀ ਹੋਣੀਂ।
ਲਓ ਜੀ, ਮੋਹਨ ਉਸਤਾਦ
ਜੀ, ਸ਼ਿੰਦਰ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ। ਜੀ ਨਿੱਕੇ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ ਡੈਨੀ ਵੀਰ ਜੀ ਹੋਣੀਂ। ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ ਡੈਨੀ ਵੀਰ ਜੀ ਹੋਣੀਂ।
ਜੀ ਨਿੰਦਰ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ। ਆਹ ਰੋਕੀ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਰੋਕੀ ਉਸਤਾਦ ਜੀ।
ਹਾਂਜੀ ਉਸਤਾਦ ਜੀ।
ਬਹੁਤ ਬਹੁਤ ਮੁਬਾਰਕਾਂ ਜੀ ਸਾਰੀ ਟੀਮ ਨੂੰ।
ਬਾਜਵਾ ਗਰੁੱਪ ਵੱਲੋਂ ਜੀ।
ਚੜ੍ਹਦੀਆਂ ਕਲਾਂ 'ਚ ਰੱਖੇ ਸਾਡੇ ਸਾਰੇ ਆਲ ਬਾਜਵਾ ਗਰੁੱਪ ਵੱਲੋਂ।
ਪੰਨਾ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ। ਦਾ ਮਾਨ ਸਨਮਾਨ ਕਰਦੇ ਹੋਏ ਜੀ।
ਇਧਰ ਜੀ ਟੱਲੂ ਉਸਤਾਦ ਜੀ ਨਾਲ ਆਦਰ ਮਾਣ ਸਤਿਕਾਰ। ਲਓ ਜੀ, ਹੁਣ ਛੋਟਾ ਵੀਰ। ਲਓ ਜੀ, JDS PB02 ਜਗਦੀਪ ਭਾਈ ਦਾ ਆਦਰ ਮਾਣ ਸਤਿਕਾਰ ਕੀਤਾ ਜਾ ਰਿਹਾ ਜੀ।
ਆਹੀ ਪਰਨੇ ਰੱਖਣੇ ਸਿਰਾਂ ਤੇ। ਲੋ ਵੀਰ ਜੀ, ਇਜਾਜ਼ਤ ਲੈਂਦੇ ਆਂ, ਅਗਲੀ ਵੀਡੀਓ 'ਚ ਜਲਦ ਮਿਲਾਂਗੇ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।